ਹੁਣ ਚਾਰ ਮੁਟਿਆਰਾਂ ਦੇ ਵਿੱਚ ਸਾਹਮਣੇ ਮੁਕਾਬਲਾ ਹੋ।
ਆਸ਼ਾ ਬੱਬੂਆ ਜਸ਼ਨ।
ਆਹ ਸਾਡੇ ਵੀਰ ਨੋਟ ਕਰ ਲੈਣ ਜਿਹੜੇ ਮੇਨ ਮੰਚ ਦੇ ਉੱਤੇ ਬਿਨਾਂ।
ਜਿਹਦੇ ਪੀਏ ਨੇ ਅਰਵਿੰਦ। ਸਾਰੀ ਜ਼ਿੰਦਗੀ ਸੱਜਣਾ
ਤੇਰੀ ਘਾਟ ਰੜਕਦੀ ਰਹਿਣੀ ਹੈ।
ਜੀਤਾ ਜਲਾਲਪੁਰ ਦੀ ਧਰਤੀ ਦਾ।
ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੀ ਵੀ ਨਿੱਘੀ ਯਾਦ ਨੂੰ ਸਮਰਪਿਤ ਇਹ ਟੂਰ। ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਰੋਡਾਂ ਤੋਂ ਕਬੱਡੀ ਕਰੋੜਾਂ ਦੇ ਵਿੱਚ ਗਿਣੀ ਗਈ ਹੈ। ਲੱਖਾਂ ਦਿਲਾਂ ਦੀ ਰਾਣੀ ਤੋਂ ਬਾਅਦ ਕਬੱਡੀ।
ਹੈਪੀ ਧਾਲੀਵਾਲ ਨਾਲ ਪੁਸ਼ਪਿੰਦਰ ਗੁਰੂ ਜੀ, ਸਾਡੇ ਵੀਰ ਪੁੱਜੇ ਆ, ਬਹੁਤ ਬਹੁਤ ਧੰਨਵਾਦ ਜੀ।
ਕਿਆ ਬਾਤ ਹੈ।
ਵੱਡੀਆਂ ਰੌਣਕਾਂ ਨੇ ਸਰਦਾਰ ਕਰਨ ਸਿੰਘ।
ਜਰੂਰ ਸਾਨੂੰ ਜਾਣਕਾਰੀ ਦੇ ਦਿਓ ਕਿਹੜੀਆਂ ਟੀਮਾਂ ਦਾ ਅਗਲਾ ਲੜਕੀਆਂ ਦਾ ਮੈਚ ਹੈ, ਕੁੜੀਆਂ ਦੀਆਂ ਦੋਨੋਂ ਟੀਮਾਂ ਅਗਲੇ ਮੈਚ ਦੀ ਤਿਆਰੀ ਦੇ ਵਿੱਚ ਰਹਿਣਗੀਆਂ। ਰਵਿੰਦਰ ਖੇੜਾ ਜੀ, ਯੂਥ ਅਕਾਲੀ ਦਲ ਦੇ ਨਿਧੜਕ ਜਰਨੈਲ, ਉਹ ਵੀ ਸਾਡੇ ਵੱਡੇ ਵੀਰ ਆਪਣੇ ਸਾਰੇ ਸਾਥੀਆਂ ਨੂੰ ਲੈ ਕੇ ਆਏ ਆ।
ਸਰਦਾਰ ਹਰਪਾਲ ਸਿੰਘ ਜੀ ਖਡਿਆਲ, ਸੁਖਜੀਤ ਸਿੰਘ ਜੀ ਹੈਪੀ ਕਾਲੇਕਾ।
ਮੈਂ ਬੇਨਤੀ ਕਰਦਾ, ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਵੱਲੋਂ ਇਹ ਬੇਨਤੀ ਹੈ, ਚੱਲਦੇ ਮੈਚ ਦੇ ਵਿੱਚ ਕੋਈ ਵੀ ਵੀਰ ਜਿਹੜਾ ਗਰਾਊਂਡ ਦੇ ਵਿੱਚ ਐਂਟਰ ਨਾ ਕਰੇ। ਜਦੋਂ ਵਾਟਰ ਬ੍ਰੇਕ ਜਾਂ ਹਾਫ ਸਮਾਂ।
ਲਓ ਬਾਂਦਰੇ ਵਾਲੇ ਨਿੱਕੇ ਦੀ ਰੇਡ ਤੇ।
ਤੌਰ ਤੇ ਧੰਨਵਾਦ ਕਰਦੇ ਹੋ। ਅੱਜ ਵੱਡਾ ਵੀਰਾ ਕਹਿੰਦੇ ਮੇਰੇ ਵੀਰੋ, ਖੇਡ ਕਬੱਡੀ ਦੇ ਵਿੱਚ ਜੇ ਗੱਡੀਆਂ ਮਿਲੀਆਂ, ਪਹਿਲੀ ਗੱਡੀ ਬਿੱਟੂ ਦੁਗਾਲ ਨੂੰ ਮਿਲੀ ਹੈ। ਖੇਡ ਕਬੱਡੀ ਦੇ ਵਿੱਚ ਜੇ ਬੈਸਟ ਖਿਡਾਰੀਆਂ ਦੇ ਲਈ ਪੈਸੇ ਦਿੱਤੇ ਗਏ ਹੈ, ਇਨਾਮੀ ਰਾਸ਼ੀ ਦਿੱਤੀ ਗਈ ਹੈ, ਉਹ ਪ੍ਰਧਾਨ ਗੁਰਮੇਲ ਸਿੰਘ ਦਿੜਬਾ ਨੇ ਦਿੱਤੀ ਹੈ। ਇਹ ਰੋੜੇਵਾਲ ਦੇ ਖੇਡ ਮੇਲੇ
ਕਿਆ ਬਾਤ ਹੈ!
ਰੋੜੇਵਾਲ ਦੇ ਖੇਡ ਮੇਲੇ ਕੱਪ ਦੀਆਂ ਗੱਲਾਂ। ਮੰਗੀ ਨੇ ਜੱਫਾ ਲਾਇਆ। ਆਓ ਸਾਹਮਣੇ ਮੇਰੇ ਵੀਰੋ ਲਾਡੀ ਚੀਮਾ।
ਹਾਂ, ਲਾਡੀ।
ਪੈਰਾਗਨ ਗਰੁੱਪ ਵਾਲੇ, ਪੈਰਾਗਨ ਗਰੁੱਪ ਵਾਲੇ ਕਹਿੰਦੇ ਹਵੀਰ ਹੈ। ਓਏ ਦੂਜੇ ਪਾਸੇ ਮੈਨੂੰ ਲੱਗਦਾ ਕਿਆ ਧੰਨਵਾਦ ਹੈ। ਭੁਪਿੰਦਰ ਨਿੱਕਾ ਘੁਮਾਣ ਸਾਡਾ ਵੀਰ ਹੈ। ਓਏ ਦੂਜੇ ਪਾਸੇ ਮੈਨੂੰ ਲੱਗਦਾ ਕਿਆ ਬਾਤ ਹੈ।
ਖੇਡਾਂ 'ਚ ਆਏ ਆ, ਮਾਹੌਲ ਦੇਖ ਲਓ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਸਾਰੇ ਦੇ ਨਾਲ ਥੋੜਾ ਜਿਹਾ ਸਮਾਂ ਬਿਤਾਣੇ ਆਏ ਆ, ਬਸ ਹੋਰ ਕੀ ਹੈ, ਖੇਡਾਂ ਤਾਂ ਖੇਡਾਂ ਹੀ ਹੁੰਦੀ ਹੈ।
ਇਹ ਜਿਹੜਾ ਟੂਰਨਾਮੈਂਟ ਹੈ, ਇਹਨੂੰ ਦੋ ਵੱਡੀਆਂ ਸ਼ਖਸੀਅਤਾਂ ਦੇ ਨਾਮ ਤੇ ਸਮਰਪਣ ਕੀਤਾ ਗਿਆ। ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਮਹਾਨ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ ਇਹ ਜਿਹੜਾ ਟੂਰਨਾਮੈਂਟ ਹੈ, ਉਹਨਾਂ ਨੇ ਸਮਰਪਿਤ ਕੀਤਾ। ਔਰ ਜਿਨ੍ਹਾਂ ਦੇ ਮੁੱਖ ਮੰਤਰੀ ਹੁੰਦਿਆਂ ਹੋਇਆਂ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਉਹਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਬੱਡੀ ਜਿਹੜੀ ਹੈ, ਇਹਦਾ ਨਾਮ ਸਾਰੀ ਦੁਨੀਆ ਤੱਕ ਪਹੁੰਚਾਤਾ ਸੀ। ਬਾਲ ਕਬੱਡੀ ਕੱਪ ਦਾ ਜਿਹੜਾ ਉਹਨਾਂ ਨੇ ਸ਼ੁਰੂ ਕਰਵਾਇਆ ਸੀ, ਇਹਦਾ ਹਿੰਦੁਸਤਾਨ ਤੇ ਪਾਕਿਸਤਾਨ ਦੇ ਤੱਕ ਨਹੀਂ, ਸਾਰੀ ਦੁਨੀਆ ਤੱਕ 16 ਦੇਸ਼ਾਂ ਦੀਆਂ ਟੀਮਾਂ ਆ ਕੇ ਸਾਡੇ ਇਸ ਪੰਜਾਬ ਦੇ ਵਿੱਚ ਕਬੱਡੀ ਖੇਡਦੀਆਂ ਰਹੀਆਂ। ਇਹ ਮੈਂ ਜਿਹੜਾ ਸਮਝਦਾ ਕਿ ਤੁਸੀਂ ਬਾਦਲ ਸਾਹਿਬ ਨੂੰ ਸਮਰਪਿਤ ਕੀਤਾ, ਇਹਦੇ ਵਾਸਤੇ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਦੂਜਾ ਸਰਦਾਰ ਗੁਰਮੇਲ ਸਿੰਘ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਕਬੱਡੀ ਨੂੰ ਬਹੁਤ ਵੱਡੀ ਦੇਣ ਸੀ। ਮੈਂ ਪਿਛਲੀ ਵਾਰੀ ਜਦੋਂ ਉਹ ਵਿਛੋੜਾ ਦੇ ਗਏ ਸੀ, ਉਦੋਂ ਵੀ ਆਇਆ ਸੀ ਤੇ ਉਹ ਸ਼ਖਸੀਅਤ ਦਾ ਵੀ ਅੱਜ ਉਹਨਾਂ ਨੂੰ ਸਮਰਪਿਤ ਕਰਕੇ ਤੁਸੀਂ ਬਹੁਤ ਵੱਡਾ ਸਤਿਕਾਰ ਕੀਤਾ। ਤੁਹਾਡਾ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਸਮਾਂ ਘੱਟ ਹੈ। ਅਸੀਂ ਸਾਰੇ ਦਰਸ਼ਕ ਮੈਚ ਦੇਖਣਾ ਚਾਹੁੰਦੇ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਵਧਾਈ। ਪਰਮਾਤਮਾ ਤੁਹਾਨੂੰ ਹਿੰਮਤ ਬਖਸ਼ੇ, ਤਾਕਤ ਬਖਸ਼ੇ ਤੇ ਇਸੇ ਤਰ੍ਹਾਂ ਹੀ ਤੁਸੀਂ ਅੱਗੇ ਵਧਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੁੱਜੇ ਹੋਏ ਹੈ। 48ਵੇਂ ਸਾਲ ਦਾ ਕਬੱਡੀ ਕੱਪ ਹੈ। ਧਾਲੀਵਾਲ ਸਾਹਿਬ
ਇੱਥੇ ਪਹੁੰਚਣ ਤੇ ਮਾਨ ਸਾਹਿਬ ਦਾ
ਤੇ ਪੁੱਜੇ ਹੈ। 25 ਫਰਵਰੀ ਦੀ ਸਾਡੇ ਭੁੱਲਰ ਦੇ ਦੁਨੀਆ ਦੇ ਸਥਾਨ
ਕਰ ਰਹੇ ਤੇ ਮੇਰੇ ਨਾਲ ਸਾਥ ਦੇਵੇਗਾ ਸਾਡਾ ਵੀਰ ਪਹਿਲਾਂ।
ਪਿੰਡ ਬਗਾੜ ਚ ਲੜਕਣ ਵਾਲੇ ਪਿੰਡ।
ਮੇਲੇ ਲੱਗਦੇ ਰਹਿਣ, ਮੇਲੇ ਲਾਉਂਦਾ ਰਹੇ। ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ ਨੇੜੇ ਤੱਕ ਇੱਥੇ ਰਹਾਂਗੇ ਤੇ ਕਬੱਡੀ ਦੇ ਹਰ ਮਹਾਕੁੰਭ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਿਆ ਕਰੋ। ਤੁਹਾਡੀ ਹਾਜ਼ਰੀ ਦਾ ਜਿਹੜਾ ਭਰਵਾਂ ਹੁੰਗਾਰਾ, ਉਹ ਪਲੇਅਰਸ ਨੂੰ ਇੰਨੀ ਖੁਸ਼ੀ ਦਿੰਦਾ, ਇੰਨੀ ਸਿਹਤ ਦਿੰਦਾ, ਇੰਨੀ ਸਿਹਤ ਦਿੰਦਾ ਕਿ ਲਾਜਵਾਬ ਹੋ ਜਾਂਦਾ ਜਦੋਂ ਤੁਹਾਡਾ ਭਰਵਾਂ ਇਕੱਠ ਹੁੰਗਾਰਾ ਦਿੰਦਾ ਟੂਰਨਾਮੈਂਟ। ਸੋ ਹਰੇਕ ਟੂਰਨਾਮੈਂਟ ਦੇ ਵਿੱਚ ਪਹੁੰਚਿਆ ਕਰੋ, ਆਇਆ ਕਰੋ, ਕਿਉਂਕਿ ਕੱਚੀ ਜਿਹੜੀ ਕੁਸ਼ਤੀ ਆ ਉਹ ਸਾਡੀ ਮਾਂ ਖੇਡ ਸੀ। ਉਹਨਾਂ ਤੋਂ ਖੋਹ ਕੇ ਚੱਠਾ ਸਾਹਿਬ ਦੇ ਆਪਦੀ ਮਿਹਨਤ ਸਦਕਾ ਮਾਂ ਖੇਡ ਕਬੱਡੀ ਬਣਾਈ ਗਈ। ਇਹ ਉਹਨਾਂ ਦਾ ਮਿਹਨਤ ਹੈ ਔਰ ਮਿਹਨਤ ਨੂੰ ਭਾਗ ਲੱਗਦੇ ਨੇ। ਕੱਚੀ ਕੁਸ਼ਤੀ ਢੂਹੀ ਲਾਉਣੀ, ਜਿਹਦੇ ਵਿੱਚ ਆਪਾਂ ਕਹਿੰਦੇ ਨੇ ਪਿੱਠ ਲਾਉਣੀ, ਉਹ ਸਾਡੀ ਮਾਂ ਖੇਡ ਸੀ ਪੰਜਾਬ ਦੀ, ਪਰ ਅੱਜ ਮਾਂ ਖੇਡ ਕਬੱਡੀ ਹੋ ਗਈ ਹੈ।
ਅਸੀਂ ਅੱਜ ਕਬੱਡੀ ਕੱਪ ਦਿੜਬਾ ਵਿਖੇ ਪਹੁੰਚੇ ਸੀ, ਜਿਸ 'ਚ ਸਾਡੇ ਪ੍ਰਧਾਨ ਸਾਹਿਬ ਕਰਨ ਘੁਮਾਣ ਜੀ, ਚੇਅਰਮੈਨ ਚਮਕੌਰ ਘੁਮਾਣ ਜੀ, ਜਿਨ੍ਹਾਂ ਨੇ ਸਾਡੇ ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ ਨੂੰ ਯਾਦ ਨੂੰ ਸਮਰਪਿਤ ਇਹ 48ਵਾਂ ਕਬੱਡੀ ਕੱਪ ਦਿੜਬਾ ਵਿਖੇ ਕਰਵਾਇਆ, ਜੋ ਸਾਡੇ ਨਾਲ ਗੁਰਮੇਲ ਸਿੰਘ ਪ੍ਰਧਾਨ ਜੀ ਦਿੜਬਾ ਦੇ ਉਹਨਾਂ ਸਪੋਰਟਰ ਫਤਿਹ ਘੁਮਾਣ ਜੀ ਨੇ। ਸੋ ਅਸੀਂ ਕੱਲ੍ਹ ਤੋਂ ਇਹ ਕਬੱਡੀ ਕੱਪ ਦਾ ਜਿਹੜਾ ਆਨੰਦ ਮਾਣ ਰਹੇ ਹਾਂ। ਸੋ ਇਹ ਠਾਠਾਂ ਮਾਰਦਾ ਇਕੱਠ ਤੁਹਾਨੂੰ ਦੱਸਦਾ ਕਿ ਦਿੜਬੇ ਦਾ ਤੇ ਗੁਰਮੇਲ ਪ੍ਰਧਾਨ ਪ੍ਰਤੀ ਲੋਕਾਂ ਦਾ ਪਿਆਰ ਕਿੰਨਾ ਹੈਗਾ। ਤੇ ਹੁਣ ਤੁਹਾਡੇ ਸਾਹਮਣੇ ਕੱਲ੍ਹ ਬਲਕਾਰ ਅਣਖੀਲਾ ਜੀ ਦਾ ਅਖਾੜਾ ਲੱਗਿਆ ਸੀ ਤੇ ਅੱਜ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਸਰਦਾਰ ਗੁਰਦਾਸ ਮਾਨ ਜੀ ਦਾ ਅਖਾੜਾ ਤੁਹਾਨੂੰ ਦੇਖਣ ਨੂੰ ਮਿਲੇਗਾ।
ਟੂਰਨਾਮੈਂਟ ਬੜਾ ਵਧੀਆ ਤੇ ਬੜਾ ਸਕਸੈਸਫੁਲ ਹੋਇਆ ਜੀ। ਅਸੀਂ ਜਿੰਨੇ ਦਰਸ਼ਕ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ 3-4 ਸਾਲਾਂ ਬਾਅਦ ਹੋਇਆ, ਬਹੁਤ ਬੜੀ ਖੁਸ਼ੀ ਹੈ ਜੀ।
ਅਸੀਂ ਕਰਨ ਘੁਮਾਣ ਦੇ ਨਾਲ ਜਦੋਂ ਕਰਨ ਘੁਮਾਣ ਆਪਣੇ।
ਆਪਾਂ ਕਹਿੰਦੇ ਨਸ਼ੇ ਤੋਂ ਮੁਕਤ ਹੋਵੇ ਕਬੱਡੀ ਵੀ, ਆਪਣਾ ਸਮਾਜ ਵੀ, ਤੇ ਖੇਡਾਂ ਵੱਲ ਉਤਸ਼ਾਹਿਤ ਹੋਣ, ਇਹੀ ਆਪਾਂ ਤਾਂ ਚਾਹੁੰਦੇ ਹਾਂ।